ਖੋਰਾ ਪੈਂਦਾ ਜੀ, ਬਾਅਦ ਚ ਉੱਡਦਾ ਤੇ ਉੜ ਕੇ ਸਾਡੀਆਂ ਦੁਕਾਨਾਂ 'ਚ ਜਾਂਦਾ। ਇਹ ਅਸੀਂ ਤਾਂ ਟੋਏ ਭਰਵਾਉਂਦੇ ਫਿਰਦੇ ਆ, ਇਹ ਇੱਕ ਬਾਲਟੀ ਪਾਣੀ ਦੀ ਨਹੀਂ ਛਿੜਕ ਸਕਦੇ ਇਹਦੇ ਤੇ।
ਆਪਾਂ ਗੱਲ ਕਰ ਰਹੇ ਹਾਂ, ਪਹਿਲਾਂ ਆਪਣੇ ਬਾਰੇ ਦੱਸੋ, ਤੁਸੀਂ ਇੱਥੇ ਟ੍ਰੈਫਿਕ ਮਤਲਬ ਆਪਣੇ ਇੰਟਰੋਡਕਸ਼ਨ ਦੇ ਮਾੜੀ ਜੀ।
ਮੈਂ ਟਰੈਫਿਕ ਇੰਚਾਰਜ ਸਮਰਾਲਾ ਜੀ।
ਜੀ।
ਹਾਂਜੀ। ਮੀਂਹ ਦੇ ਕਾਰਨ ਟੋਏ ਬਹੁਤ ਜ਼ਿਆਦਾ ਪੈ ਗਏ ਜੀ ਸੜਕ ਦੇ ਉੱਤੇ।
ਜੀ।
ਲੇਬਰ ਲਾ ਕੇ ਔਰ ਟੈਂਪੂ ਯੂਨੀਅਨ ਦੇ ਪ੍ਰਧਾਨ ਨੂੰ ਨਾਲ ਲਾ ਕੇ ਅਸੀਂ ਇਹ ਟੋਏ ਭਰਵਾਉਂਦੇ ਫਿਰਦੇ ਆ। ਦੋ ਕੁ ਦੁਕਾਨਦਾਰਾਂ ਨੂੰ ਇੱਥੇ ਪ੍ਰੋਬਲਮ ਇਹ ਹੋਈ ਆ, ਉਹ ਕਹਿੰਦੇ ਜੀ ਇਹ ਉੜ ਕੇ ਖੋਰਾ ਅੰਦਰ ਜਾਂਦਾ। ਇਹਨਾਂ ਨੂੰ ਕਿਹਾ ਵੀ ਰਿਕੁਐਸਟ ਆ, ਇੱਕ ਬਾਲਟੀ ਤੁਸੀਂ ਪਾਣੀ ਦੀ ਪਾ ਦਿਆ ਕਰੋ, ਅਸੀਂ ਤਾਂ ਭਰਵਾਉਂਦੇ ਫਿਰਦੇ ਹਾਂ, ਮੈਂ ਆਪਦੇ ਘਰੇ ਤਾਂ ਪਾਉਂਦਾ ਨਹੀਂ ਫਿਰਦਾ।
ਜੀ।
ਤੇ ਉਹ ਆ ਕੇ ਮੈਨੂੰ ਸੁਝਾਅ ਦਿੰਦੇ ਨੇ, ਕਹਿੰਦੇ ਜੀ ਕਿਸੇ ਦਾ ਮਰਦਾ ਮਰ ਜਵੇ, ਤੁਹਾਨੂੰ ਕੀ ਲੋੜ ਪਈ ਆ ਟੋਏ ਭਰਵਾਉਣ ਦੀ।
ਉਹ ਨਾਂ ਕੁਝ ਦੱਸ ਸਕਦੇ ਕਿਹੜੇ ਕਿਹੜੇ ਦੁਕਾਨਦਾਰ?
ਨਾਂ ਨਹੀਂ ਪਤਾ ਇੱਥੇ ਕਿਹੜੇ ਦੁਕਾਨਦਾਰ।
ਚਾਵਲਾ, ਚਾਵਲਾ।
ਚਾਵਲਾ ਕਨਫੈਕਸ਼ਨਰੀ।
ਹੋਰ?
ਨਾਲ ਇੱਕ ਬੂਟਾਂ ਦੀ ਦੁਕਾਨ ਆ।
ਕੀ ਤੁਸੀਂ ਤਾਂ ਸਾਰੇ ਲੋਕਲ ਹੋ, ਕੀ ਇਹ ਜਿਹੜੇ ਦੁਕਾਨਦਾਰ ਨੇ ਬਰਾਂਡੇ ਤੋਂ ਬਾਹਰ ਸਮਾਨ ਰੱਖਦੇ ਨੇ, ਬਰਾਂਡੇ ਸਮਾਨ ਲਾਉਂਦੇ ਨੇ?
ਇਹ ਤਾਂ ਵਰਤਦੇ ਹੀ ਨਹੀਂ ਇਹਨਾਂ ਦੀ ਪ੍ਰੋਪਰ।
ਕੀ ਇਹ ਅਲਾਉਡ ਆ ਵੀ ਸੜਕਾਂ ਤੇ ਸਮਾਨ ਰੱਖਣਾ ਜਾਂ ਮੂਹਰੇ ਆਪਣੀਆਂ ਗੱਡੀਆਂ?
ਇਹ ਤਾਂ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਅਲਾਊਡ ਹੈ ਜਾਂ ਨਹੀਂ। ਇਹ ਪੜ੍ਹੇ ਲਿਖੇ ਨੇ, ਕਿਹੜਾ ਅਨਪੜ੍ਹ ਨੇ।
ਹੁਣ ਤੁਸੀਂ ਇਹ ਕਰ ਰਹੇ ਹੋ, ਕੰਮ ਕਰ ਰਹੇ ਹੋ ਇਹ ਹਨਾ, ਨਾਲ ਇਹਨਾਂ ਦੇ ਟ੍ਰੈਫਿਕ ਵਾਲਿਆਂ ਦੇ, ਕੀ ਤੁਸੀਂ ਇਹਨੂੰ ਚੰਗਾ ਸਮਝ ਰਹੇ ਹੋ ਕਿ ਮਾੜਾ ਸਮਝ ਰਹੇ ਹੋ?
ਇਹ ਚੰਗਾ ਹੀ ਕੰਮ ਕਰ ਰਹੇ ਆ, ਜਦੋਂ ਕੋਈ ਮੋਟਰਸਾਈਕਲ ਵਾਲਾ ਡਿੱਗ ਜਾਂਦਾ ਹੈ।
ਇਹਨਾਂ ਦੇ ਤਰਨਜੀਤ ਗੱਡੀ ਵੀ ਰੱਖਣ ਦੇ।
Open challenge. All problem solution within 21 minute. Moin ਜੀ ਸਮਰਾਟ ਸਪੈਸ਼ਲਿਸਟ, ਨੌਕਰੀ ਤੇ ਕਾਰੋਬਾਰ ਦੇ ਵਿੱਚ ਤਰੱਕੀ, ਘਰ ਕਲੇਸ਼, ਸੌਤਨ ਦੁਸ਼ਮਣ ਤੋਂ ਛੁਟਕਾਰਾ, ਪ੍ਰੇਮ ਵਿਆਹ, ਵਿਦੇਸ਼ ਯਾਤਰਾ, ਲਕਸ਼ਮੀ ਬੰਧਨ, ਲੂਟੋ ਮੈਕਸ ਲਾਟਰੀ, ਮਨਚਾਹਿਆ ਪਿਆਰ, ਵਸ਼ੀਕਰਨ, ਕੀਤਾ ਕਰਾਇਆ, ਜ਼ਮੀਨ ਜਾਇਦਾਦ, ਕੋਰਟ ਕੇਸ, ਮੁਟਕਰਨੀ, ਭਟਕੋ ਚਾਹੇ ਜਿੱਥੇ ਪਰ ਕੰਮ ਹੋਏਗਾ ਇੱਥੇ। ਫੋਨ ਕਰਦਿਆਂ ਹੀ ਜ਼ਿੰਦਗੀ ਸਵਾਰੋ। ਮਿਲੋ ਲੁਧਿਆਣਾ ਦੇ ਵਿੱਚ। Mobile number 9878678660।